ਓ ਹਾਂ ਵੀ ਚੰਡੀਗੜ੍ਹ ਵਾਲਿਓ, ਕਿਵੇਂ ਹੋ ਜੇ? ਐਕਸੀਡੈਂਟ ਹੋ ਗਿਆ ਬਹੁਤ ਗੰਦਾ, ਵੀਡੀਓ ਪੂਰੀ ਦੇਖਿਓ, ਫੇਰ ਪਤਾ ਲੱਗੂ ਕਿੱਥੇ ਐਕਸੀਡੈਂਟ ਹੋਇਆ। 115 ਸੈਕਟਰ ਤੋਂ ਕਰਨੀ ਹੈਗੀ ਪਹਿਲੀ ਪਿਕਅਪ। ਕਰ ਲਈ ਪਿਕਅਪ ਤੇ ਖਿੱਚੀ ਹੈ ਸੈਕਟਰ 17 ਵੱਲ ਨੂੰ। 328 ਰੁਪਏ ਲੈ ਕੇ ਸੈਕਟਰ 17 ਦੀ ਮਾਰਕੀਟ 'ਚ ਕਰਤਾ ਕਸਟਮਰ ਡ੍ਰੌਪ। ਕੰਮ ਦੀ ਅੱਜ ਧੂੜ ਕੱਢੀ ਪਈ ਆ, ਰਾਈਡ ਤੇ ਰਾਈਡ ਠੋਕੀ ਜਾ ਰਹੇ ਆਂਗੇ। ਗਰਮੀ ਬਾਬੇ ਤੁਹਾਨੂੰ ਸਾਰਿਆਂ ਨੂੰ ਲੱਗਦੀ ਹੈ ਜਾਂ ਮੈਨੂੰ ਹੀ ਅੱਜ ਇਕੱਲੇ ਨੂੰ ਲੱਗ ਰਹੀ ਹੈ? ਅੱਜ ਗਰਮੀ ਬਹੁਤ ਲੱਗ ਰਹੀ ਸੀ। ਕੰਮ ਦੀ ਤਾਂ ਰੇਲ ਬਣਾਈ ਪਈ ਆ, ਰਾਈਡ ਤੇ ਰਾਈਡ, ਰਾਈਡ ਤੇ ਰਾਈਡ ਲਾਈ ਗਏ ਤੇ ਸੀਐਮ ਦੀ ਕੋਠੀ ਮੂਹਰੇ ਪਹੁੰਚ ਗਏ। ਇੱਥੇ ਇਕੱਠ ਦੇਖੋ ਕਿੰਨਾ ਜ਼ਿਆਦਾ ਹੈਗਾ। ਸੁਸਾਇਟੀ ਦੇ ਅੰਦਰ ਹੀ ਮੰਦਿਰ ਬਣਿਆ ਹੋਇਆ ਹੈਗਾ। 282 ਰੁਪਏ ਲੈ ਕੇ ਕਰਤਾ ਕਸਟਮਰ ਡ੍ਰੌਪ ਤੇ ਬਹਾਦਰ ਘੋੜੇ ਨੂੰ ਪਿਲਾਈ ਇੱਥੋਂ ਅਨਾਰਾਂ ਦਾ ਜੂਸ। 320 ਰੁਪਏ ਲੈ ਕੇ 91 ਸੈਕਟਰ ਕਰਤਾ ਕਸਟਮਰ ਡ੍ਰੌਪ। 600 ਮੀਟਰ ਤੋਂ ਰਾਈਡ ਆਈ ਹੈ, ਲੋਕੇਸ਼ਨ ਤੇ ਪਹੁੰਚ ਗਏ ਕਸਟਮਰ ਦੀ ਤੇ ਇੱਥੋਂ ਕਰੀਏ ਪਿਕਅਪ। ਤੇ ਆਹ ਵਰਨਾ ਵਾਲੇ ਨੇ ਦੇਖੋ ਬਾਬੇ, ਕਿੱਡੇ ਚੌੜੇ ਚੌੜੇ ਟਾਇਰ ਪਾਏ ਹੋਏ ਨੇ। ਕਿੰਨੇ ਮੰਜ਼ਿਲ ਹੋਊਗੀ ਟੋਟਲ ਇਹ ਫਲੈਟਾਂ ਦੀ, ਕਮੈਂਟ ਕਰਕੇ। ਸੋਹਾਣਾ ਸਾਹਿਬ ਵਾਲੇ ਬਾਬਾ ਜੀ ਨੂੰ ਟੇਕਿਆ ਮੱਥਾ ਤੇ ਲਿਆ ਆਸ਼ੀਰਵਾਦ। 200 ਰੁਪਏ ਲੈ ਕੇ ਤੇ ਫੇਸ 9 ਦੀ ਮਾਰਕੀਟ 'ਚ ਕਰਤਾ ਕਸਟਮਰ ਡ੍ਰੌਪ। ਚੰਡੀਗੜ੍ਹ 'ਚ ਜਹਾਜ਼ ਵਾਲਿਆਂ ਨੇ ਧੱਕ ਪਾਈ ਪਈ ਆ ਬਾਬੇ, ਇਹਨਾਂ ਕੋਲ ਸਾਰੀਆਂ ਗੱਡੀਆਂ ਨੇ, ਰੇਂਜ ਰੋਵਰ, ਮਰਸਡੀ, BMW, Skoda, ਜਿਹੜੀ ਮਰਜ਼ੀ ਗੱਡੀ ਲੈ ਲਓ। ਡਿਫੈਂਡਰ ਖੜੀ ਆ, ਉਹ ਸਾਹਮਣੇ ਜੀ ਵੈਗਨ ਖੜੀ ਆ, ਸਾਰੀਆਂ ਗੱਡੀਆਂ ਇਹਨਾਂ ਕੋਲ ਮਿਲ ਜਾਂਦੀਆਂ ਨੇਗੀਆਂ। ਟਰਾਂਸਪੋਰਟ ਦਾ ਕੰਮ ਬਹੁਤ ਤਕੜਾ ਹੈਗਾ ਝੱਜ ਵਾਲਿਆਂ ਦਾ। ਆਹ ਚੋਬਰ ਸਭ ਤੋਂ ਵੱਖਰਾ ਹੀ ਜਾ ਰਿਹਾ ਹੈਗਾ। ਇੱਧਰ ਲਾਈਨ ਦੇ ਵਿੱਚ ਸਾਰੀ ਪਬਲਿਕ ਖੜੀ ਹੈਗੀ ਤੇ ਇਹ ਚੋਬਰ ਕਹਿੰਦਾ ਮੈਂ ਸਭ ਤੋਂ ਪਹਿਲਾਂ ਗੱਡੀ ਕੱਢੂੰਗਾ। ਸੀਪੀ 67 ਮਾਲ ਦੇ ਵਿੱਚ ਦੋ ਖਾਸੀਅਤਾਂ ਨੇ, ਥੱਲੇ ਮਾਲ ਤੇ ਉੱਤੇ ਫਲੈਟ ਵੇਚੇ ਹੋਏ ਨੇਗੇ ਇਹਨਾਂ ਨੇ। ਦੋ एक तीर से ਦੋ ਨਿਸ਼ਾਨੇ ਕਰੇ ਹੋਏ ਨੇਗੇ। ਸਾਰੇ ਮਾਲਾਂ ਨਾਲੋਂ ਬੈਸਟ ਮਾਲ ਹੈਗਾ। ਘੋੜੇ ਦਾ ਮੂੰਹ ਕਰਤਾ ਘਰ ਵੱਲ ਨੂੰ ਸਿੱਧਾ ਤੇ ਅੱਜ ਦਾ ਟਾਰਗੇਟ ਕਰ ਲਿਆ ਖਤਮ। ਜੇ ਵੀਡੀਓ ਵਧੀਆ ਲੱਗੀ ਤਾਂ ਜਾਂਦੇ ਜਾਂਦੇ ਫੋਲੋ ਤੇ ਲਾਈਕ ਜ਼ਰੂਰ ਕਰ ਦਿਓ ਜੀ।